ਆਪਾਂ ਮੰਡੀ ਮਾ ਲਿਆਵਾਂ ਜੀ, ਆੜਤੀਆਂ ਤੋਂ ਆਪਣੀ ਆੜਤ ਤੱਕ ਮਤਲਬ ਹੈ। ਜੋ ਗਾਹਕ ਅੱਗਾ ਮੰਗਾਗਾ, ਉਸ ਹਿਸਾਬ ਦੇ ਚਾਰ ਗਾਹਕ ਹੋਣਗੇ, ਉਸ ਹਿਸਾਬ ਦੇ ਰੇਟ ਮਿਲੇਗਾ ਜੀ।
ਕਿਸਾਨ ਦੀ ਲਾਗਤ ਨਹੀਂ ਹੁੰਦੀ, ਪਰ ਪ੍ਰਵਾਸੀ ਤਾਂ ਮੋਟੀ ਦਿਹਾੜੀ ਪਾਉਂਦੇ ਹੈਗੇ ਨੇ। ਉਹੀ ਤੁਹਾਡੇ ਖੇਤਾਂ 'ਚ ਤੁਹਾਡੀ ਮਿਹਨਤ ਦਾ ਮੁੱਲ ਉਹ ਆਪ ਖੱਟ ਲੈਂਦੇ ਨੇ।
ਖਰਬੂਜਾ ਜੀ 15 ਰੁਪਏ ਵਿਕ ਰਿਹਾ, ਇੱਕ 20 ਰੁਪਏ ਵਿਕ ਰਿਹਾ। ਉਹਨਾਂ ਨੇ ਵੇਚਣ ਵਾਲਿਆਂ ਨੇ ਜੀ 100 ਕਾ 3 ਕਿਲੋ ਪਾ ਦੇਣਾ ਜਾਂ 100 ਕਾ 2.5 ਕਿਲੋ ਪਾ ਦੇਣਾ। ਉਹ ਜਿਤਨਾ ਆਪਾਂ ਨਾ 3-4 ਮਹੀਨੇ ਇਸਕੀ ਪਾਲ ਕੇ ਮੰਡੀ ਮਾ ਲਿਆਏ, ਇਸ ਤੋਂ ਬਾਅਦ ਉਹਨਾਂ ਨੇ 2-4 ਘੰਟੇ ਅੱਧੀ ਦਿਹਾੜੀ ਲਾ ਲਿਓ, ਔਰ ਸ਼ਾਮ ਨੂੰ ਬੈਠੇ, ਸ਼ਾਮ ਨੂੰ ਕਿਸਾਨ ਮੰਡੀ ਲਾ ਲਿਓ ਜਾਂ ਆਪਣੇ ਰੇਹੜੀ ਪਰ ਲਾ ਲਿਓ ਜੀ। ਉਹਨਾਂ ਨੇ ਉਸ ਤੇ ਦੁੱਗਣਾ ਰੇਟ, ਉਤਨਾ ਹੀ ਰੇਟ ਕਮਾ ਲੈਣਾ ਜ਼ਿਮੀਂਦਾਰ ਜਿਤਨਾ।
ਮੈਂ ਕਹਿ ਸਕਦੇ ਕਿ ਆੜਤੀਆਂ ਦੇ ਕੋਲ ਜਾਣਾ ਕਿਸਾਨਾਂ ਦੀ ਮਜਬੂਰੀ ਆ। ਉੱਥੇ ਕਿਉਂ ਨਹੀਂ ਆਪਣੀ ਗੱਲ ਰੱਖਦੇ ਕਿ ਇਸ ਤਾਂ ਇੰਨੇ ਰੇਟ ਤੇ ਵੇਚਣਾ ਬਈ ਆਪਣਾ ਮਾਲ, ਲੈਣਾ ਲਓ, ਨਹੀਂ ਤਾਂ ਰਹਿਣ ਦਿਓ?
ਰੇਟ तो रखागा जी, हम माल तो रखांगा इसका रेट। ਇਹ ਵੀ ਉਹ ਮਾਲ ਮੈਨੂੰ ਪਤਾ ਵੀ 2 ਦਿਨ ਦੇ ਬਾਅਦ ਫਾਲਤੂ ਨਹੀਂ ਕੱਟੇਗਾ ਜੀ। ਇਹ ਆ ਗਾਹਕ ਆ ਗਿਆ, ਮੈਂ ਤਾਂ 15 ਰੁਪਏ ਕਿਲੋ ਲੈਣਾ, ਹਮ ਕਰੇ 20 ਰੁਪਏ ਕਿਲੋ ਦੇਣਾ, ਗਾਹਕ ਲੈ ਨਹੀਂ ਰਿਹਾ। तो आखिर हम 15 की देंगे इसको जी, बाद में खराब होने पे।
ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਹਮਦਰਦ ਦੀ ਟੀਮ ਇੱਥੇ ਸੈਕਟਰ 26 ਦੀ ਮੰਡੀ ਦੇ ਵਿੱਚੋਂ ਗੁਜ਼ਰ ਰਹੀ ਸੀ ਤਾਂ ਦੇਖਿਆ ਕਿ ਸੜਕ ਦੇ ਕੰਢੇ ਇੱਕ ਬਜ਼ੁਰਗ ਕਿਸਾਨ ਆਪਣੀ ਜਿਹੜੀ ਟਰਾਲੀ ਦੇ ਉੱਪਰ ਖਰਬੂਜੇ ਲਾ ਕੇ ਬੈਠਾ ਹੋਇਆ ਹੈ। ਆਮ ਜਿਹੜੇ ਕਿ ਮੰਡੀ ਦੇ ਵਿੱਚ ਤਾਂ ਰੌਣਕ ਹੁੰਦੀ ਹੈ, ਪਰ ਜਿਹੜੇ ਕਿਸਾਨ ਇਸ ਤਰ੍ਹਾਂ ਦੇ ਨਾਲ ਆਪਣੇ ਖੇਤਾਂ ਦੇ ਵਿੱਚ ਫਸਲ ਬੀਜਣ ਤੋਂ ਬਾਅਦ ਖੁਦ ਹੀ ਉਹਨਾਂ ਨੂੰ ਵੇਚਦੇ ਨੇ ਤਾਂ ਕਿਸ ਕਦਰ ਜਿਹੜਾ ਲੋਕਾਂ ਦੇ ਵੱਲੋਂ ਰਿਸਪੌਂਸ ਨਹੀਂ ਦਿੱਤਾ ਜਾਂਦਾ, ਇਹ ਇੱਕ ਸੋਚਣ ਵਾਲੀ ਗੱਲ ਹੈਗੀ। ਆਪਾਂ ਪ੍ਰਵਾਸੀਆਂ ਦੇ ਕੋਲੋਂ ਤਾਂ ਜਿਹੜੇ ਕਿ ਕਿਸੇ ਵੀ ਮੁੱਲ ਦੇ ਉੱਪਰ ਸਬਜ਼ੀ ਜਾਂ ਫਿਰ ਹੋਰ ਫਰੂਟ ਖਰੀਦਣ ਨੂੰ ਤਿਆਰ ਹੋ ਜਾਂਦੇ, ਪਰ ਜਿਹੜੇ ਕਿਸਾਨ ਖੁਦ ਮੰਡੀਕਰਨ ਕਰਦੇ ਨੇ, ਆਪਣੇ ਖੇਤਾਂ ਦੇ ਵਿੱਚ ਬੀਜੀ ਹੋਈ ਫਸਲ ਨੂੰ ਵੇਚਦੇ ਨੇ, ਤਾਂ ਆਪਾਂ ਉਹਨਾਂ ਦੇ ਵੱਲ ਕਿਆ ਧਿਆਨ ਕਿਉਂ ਨਹੀਂ ਦਿੰਦੇ? ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਬਾਪੂ ਜੀ ਤੁਹਾਡਾ?
ਜਗੀਰ ਸਿੰਘ ਹੈ ਜੀ।
ਬਾਪੂ ਜੀ, ਅੱਜ ਗਾਹਕੀ ਘੱਟ ਰਹੀ, ਫਿਰ ਕੀ ਕੀ ਰਿਸਪੌਂਸ ਰਿਹਾ? ਸਮਾਨ ਵਿਕਿਆ ਨਹੀਂ ਅੱਜ?
ਅੱਜ ਸਮਾਨ ਵਿਕਿਆ ਨਹੀਂ ਜੀ, ਅੱਜ ਗਾਹਕ ਘੱਟ ਦਾ, ਮਾਲ ਜ਼ਿਆਦਾ ਦਾ ਜੀ।
ਤੇ ਉਹ ਖਰਬੂਜੇ ਫਿਰ ਤੁਸੀਂ ਆਪਣੇ ਖੇਤਾਂ 'ਚ ਹੀ ਬੀਜਦੇ ਹੋ?
ਹਾਂ ਜੀ, ਆਪਣੇ ਖੇਤਾਂ ਵਿੱਚ ਬੀਜਦੇ।
ਤੇ ਕਿੰਨੀ ਕੀ ਜ਼ਮੀਨ ਹੈਗੀ ਜਿਹਦੇ ਉੱਪਰ ਖਰਬੂਜੇ ਦੀ ਖੇਤੀ ਕਰਦੇ?
ਤੋਂ ਜੀ ਆਪਣਾ ਥੋੜੀ ਜ਼ਮੀਨਾਂ, ਕਿਸੇ ਵਾਰ 3 ਏਕੜ ਹੈ, ਕਿਸੇ ਵਾਰ 5 ਏਕੜ ਹੈ, ਕਿਸੇ ਵਾਰ 10 ਏਕੜ ਹੈ, ਐਸੇ।
ਸੋ ਸਾਰੇ ਜਿੰਨੇ ਵੀ ਆਪਣੇ ਜ਼ਮੀਨ ਦੇ ਉੱਪਰ ਖਰਬੂਜੇ ਇਸ ਸਮੇਂ ਬੀਜੇ ਹੋਏ ਹੈਗੇ ਹੋ ਤੁਸੀਂ, ਤੇ ਹੁਣ ਸੀਜ਼ਨ ਦੇ ਹਿਸਾਬ ਨਾਲ ਵਧੀਆ ਨਿਕਲ ਰਿਹਾ ਜਾਂ ਠੀਕ ਠੀਕ ਹੈ?
ਦੇਖੋ, 3-4 ਦਿਨ ਹੋ ਗਏ, ਪਹਿਲਾਂ ਤਾਂ ਵਧੀਆ ਚੱਲ ਰਿਹਾ ਤਾ ਜੀ, ਹੁਣ ਕੱਲ੍ਹ ਦਾ ਜੀ ਥੋੜ੍ਹਾ ਜਿਹਾ ਡਾਊਨ ਹੈ।
ਤਾਂ ਦੇਖਿਆ ਜਾਵੇ ਕਿੰਨੀ ਕੁ ਲਾਗਤ ਆਂਦੀ ਹੈ ਇੱਕ ਏਕੜ ਦੇ, ਆਪਾਂ ਗੱਲ ਕਰੀਏ ਤਾਂ ਖਰਬੂਜੇ ਦੀ ਖੇਤੀ ਤੇ ਕਿੰਨੀ ਕੁ ਲਾਗਤ ਆਂਦੀ ਹੈ? ਕੀ ਵੇਚਣ ਤੋਂ ਬਾਅਦ ਲਾਗਤ ਪੂਰੀ ਹੋ ਜਾਂਦੀ ਹੈ, ਕੁਝ ਬਚਦਾ ਵੀ ਹੈ?
ਵੇਚਣੇ ਕੇ ਟਾਈਮ ਜੀ ਘੱਟੋ ਘੱਟ ਬੀਜਣੇ ਕੇ ਟਾਈਮ ਵੀ ਆਪਣੇ ਲਵਾਈ ਲਾਵਾਂਗੇ, ਉਸਕੇ ਬਾਅਦ ਪੋਲੀਥੀਨ ਮੈਂ 40,000 ਰੁਪਇਆ ਖਰਚਾ ਆ ਜਾ ਜੀ ਸਣਾ ਹਾਂ ਜੀ।
ਏਕੜ ਤੇ। ਹਾਂ, ਤੇ ਉਸ ਤੋਂ ਬਾਅਦ ਆਪਾਂ ਜਦੋਂ ਆਪਣੀ ਬੀਜੀ ਹੋਈ ਫਸਲ ਨੂੰ ਮੰਡੀ ਦੇ ਵਿੱਚ ਆੜ੍ਹਤੀਆਂ ਤੇ ਪਹੁੰਚਾਉਂਦੇ ਹਾਂ ਤਾਂ ਉਹਨਾਂ ਦੇ ਵੱਲੋਂ ਆਪਣੀ ਮਨਮਰਜ਼ੀ ਦੇ ਰੇਟ ਵਸੂਲੇ ਜਾਂਦੇ ਨੇ। ਕੀ ਕਿਸਾਨ ਨੂੰ ਉਸ ਦੀ ਮੁਤਾਬਕ ਜਿਹੜੇ ਲਾਗਤ ਖਰਚੇ ਪੂਰੇ ਕਰਨ ਤੋਂ ਬਾਅਦ ਮੁੱਲ ਮਿਲ ਜਾਂਦਾ ਜਾਂ ਨਹੀਂ?
ਸਬਜ਼ੀ ਕੋਈ ਵੀ ਹੈ ਜੀ, ਚਾਹੇ ਖਰਬੂਜਾ ਲਾ ਲਿਓ ਤੁਮ, ਆਪਣੀ ਦੂਸਰੀ ਸਬਜ਼ੀ ਲਾ ਲਿਓ, ਜਾਂ ਆਪਾਂ ਮੰਡੀ ਮਾ ਲਿਆਵਾਂ ਜੀ, ਆੜ੍ਹਤੀਆਂ ਤੋਂ ਆਪਣੀ ਆੜ੍ਹਤ ਤੱਕ ਮਤਲਬ ਹੈ। ਜੋ ਗਾਹਕ ਅੱਗਾ ਮੰਗਾਗਾ ਉਸ ਹਿਸਾਬ ਦੇ ਚਾਰ ਗਾਹਕ ਹੋਵਾਂਗੇ, ਉਸ ਹਿਸਾਬ ਤੇ ਰੇਟ ਮਿਲੇਗਾ ਜੀ।
ਸੋ ਕਿਸਾਨ ਦੀ ਲਾਗਤ ਨਹੀਂ ਹੁੰਦੀ, ਪਰ ਪ੍ਰਵਾਸੀ ਤਾਂ ਮੋਟੀ ਦਿਹਾੜੀ ਪਾਉਂਦੇ ਹੈਗੇ ਨੇ, ਉਹੀ ਤੁਹਾਡੇ ਖੇਤਾਂ 'ਚ ਤੁਹਾਡੀ ਮਿਹਨਤ ਦਾ ਮੁੱਲ ਉਹ ਆਪ ਖੱਟ ਲੈਂਦੇ ਨੇ ਹੈਗੇ।
ਇੱਕ ਖਰਬੂਜਾ ਜੀ 15 ਰੁਪਏ ਵਿਕ ਰਿਹਾ, ਇੱਕ 20 ਰੁਪਏ ਵਿਕ ਰਿਹਾ। ਇਹ ਉਹਨਾਂ ਨੇ ਵੇਚਣ ਵਾਲਿਆਂ ਨੇ ਜੀ, ਉਹਨਾਂ ਨੇ 30 ਰੁਪਏ ਕਿਲੋ, 100 ਕਾ 3 ਕਿਲੋ ਪਾ ਦੇਣਾ ਜਾਂ 100 ਕਾ 2.5 ਕਿਲੋ ਪਾ ਦੇਣਾ। ਵਹ ਜਿਤਨਾ ਆਪਾਂ ਨਾ 3-4 ਮਹੀਨੇ ਇਸਕੀ ਪਾਲ ਕੇ ਮੰਡੀ ਮਾ ਲਿਆਏ, ਇਸ ਤੇ ਬਾਅਦ ਉਹਨਾਂ ਨੇ ਸਮਝ 2-4 ਘੰਟੇ ਅੱਧੀ ਦਿਹਾੜੀ ਲਾ ਲਿਓ, ਔਰ ਸ਼ਾਮ ਨੂੰ ਬੈਠੇ, ਸ਼ਾਮ ਨੂੰ ਕਿਸਾਨ ਮੰਡੀ ਲਾ ਲਿਓ, ਚਾਹੇ ਆਪਣਾ ਰੇਹੜੀ ਪਰ ਲਾ ਲਿਓ ਜੀ, ਉਹਨਾਂ ਨੇ ਉਸ ਤੇ ਦੁੱਗਣਾ ਰੇਟ, ਉਤਨਾ ਹੀ ਰੇਟ ਕਮਾ ਲੈਣਾ ਜ਼ਿਮੀਂਦਾਰ ਜਿਤਨਾ।
ਉਹਨੇ ਕੋਈ ਮਿਹਨਤ ਵੀ ਨਹੀਂ ਕੀਤੀ।
ਉਹਨਾਂ ਦਾ ਮਿਹਨਤ ਇਹ ਹੈ ਬਸ ਆਪਣਾ ਮੰਡੀ ਮਾ ਤੇ ਲੈ ਗਏ ਜੀ, ਉੱਥੇ ਮੰਡੀ ਮਾ ਆਪਣਾ ਮਿਹਨਤ ਹੈ ਉਹਨਾਂ ਕੀ 2-2 4-4 ਕਿਲੋ ਕਰਕੇ ਵੇਚ ਦੇਣਾ।
ਤੇ ਇਹਦਾ ਜਿਹੜਾ ਕਿ ਫਿਰ ਇਸ ਨੁਕਸਾਨ ਨੂੰ ਲੈ ਕੇ ਹੋਣਾ ਨਹੀਂ ਚਾਹੀਦਾ ਕਿ ਇੱਕ ਪ੍ਰਸ਼ਾਸਨ ਦੇ ਵੱਲੋਂ ਇੱਕ ਲਿਸਟ ਬਣਾ ਦੇਣੀ ਚਾਹੀਦੀ ਹੈ ਕਿ ਇੰਨੇ ਤੈਅ ਰੇਟ ਤੋਂ ਵੱਧ ਕੋਈ ਵੇਚ ਨਹੀਂ ਸਕਦਾ, ਜੇ ਕਿ ਕਿਸਾਨ ਤੋਂ ਖਰੀਦਣਾ ਤਾਂ ਇੰਨੇ ਭਾਅ ਤੇ ਖਰੀਦੋ, 2-4 ਰੁਪਏ ਕਿਲੋ ਦੇ ਹਿਸਾਬ ਦੇ ਉੱਪਰ ਉੱਪਰ ਥੱਲੇ ਹੋ ਸਕਦਾ, ਪਰ ਆਹ ਤੁਹਾਡੇ ਤੋਂ 15 ਰੁਪਏ ਲੈ ਕੇ ਅੱਗੇ 30 30 35 35 ਵੇਚ
ਕਿਲੋ ਵੇਚ ਰਹੇ ਜੀ। ਪ੍ਰਸ਼ਾਸਨ ਤੋਂ ਕੋਈ ਫਿਰ ਸੁਣਵਾਈ ਕਰ ਹੀ ਨਹੀਂ ਰਿਹਾ, ਤਾਂ ਸੁਣੇ ਨਹੀਂ ਰਿਹਾ ਕੋਈ। ਪ੍ਰਸ਼ਾਸਨ ਕੇ ਸਾਹਮਣੇ ਹੀ ਵੇਚ ਰਹੇ, ਪ੍ਰਸ਼ਾਸਨ ਵੀ ਖਰੀਦ ਰਿਹਾ, ਵਿੱਚ ਮੁਲਾਜ਼ਮ ਵੀ ਖਰੀਦ ਰਹੇ।
ਸੋ ਕੁੱਲ ਮਿਲਾ ਕੇ ਆਪਾਂ ਜੇ ਸਵਾਲ ਕਰੀਏ ਕਿ ਖੇਤੀ ਹੁਣ ਮੁਨਾਫੇ ਦਾ ਕਿ ਘਾਟੇ ਦਾ ਸੌਦਾ ਹੋ ਗਿਆ?
ਮੁਨਾਫਾ ਤਾਂ ਦੇਖੋ ਜੀ, ਜੇ ਸਹੀ ਰੇਟ ਮਿਲਾਗਾ ਫਿਰ ਤਾਂ ਮੁਨਾਫਾ ਹੈ ਸਮਾਜ ਜੀ। ਇੱਕ ਸਾਲ ਮੁਨਾਫਾ ਹੋ ਗਿਆ, ਦੂਸਰੇ ਸਾਲ ਜ਼ਿਮੀਂਦਾਰ ਨੇ ਜ਼ਿਆਦਾ ਲਾ ਦਿਆ, ਕਿਉਂ ਇਸ ਚੀਜ਼ ਦਾ ਰੇਟ ਹੋ ਗਿਆ ਅਲੱਗ ਆ ਵੀ ਇਸ ਚੀਜ਼ ਮੈਂ 2 ਰੁਪਏ ਬਚ ਰਹੇ, ਮੈਂ ਉਹ ਵੱਧ ਲਾਵਾਂਗੇ। ਜੇ ਗੌਰਮੈਂਟ ਇਸ ਨੂੰ ਸਾਰੀ ਚੀਜ਼ ਪਰ ਰੇਟ ਮਾੜਾ ਮੋਟਾ ਫਿਕਸ ਕਰ ਦੇ ਕੋਈ, ਫਿਰ ਥੋੜ੍ਹੀ ਥੋੜ੍ਹੀ ਫਸਲਾਂ ਵੰਡੀ ਜਹਾਂ ਜੀ। ਜੈਸੇ ਜੈਸੇ ਕਿਸੇ ਇਲਾਕੇ ਮੈਂ ਕੋਈ ਫਸਲ ਹੋ ਰਹੀ ਹੈ, ਕਿਤੇ ਮੋਟੀ ਫਸਲ ਹੋ ਰਹੀ ਹੈ, ਕਿਤੇ ਸਬਜ਼ੀ ਹੋ ਰਹੀ ਹੈ, ਕਿਤੇ ਫਰੂਟ ਹੋ ਰਿਹਾ, ਉਸ ਹਿਸਾਬ 'ਤੇ ਬੰਦਾ ਫਿਰ ਆਪਣੀ ਪੈਦਾਵਾਰ ਕਰਾ।
ਕੀ ਲੱਗਦਾ ਕਿ ਰਵਾਇਤੀ ਫਸਲਾਂ ਦੇ ਚੱਕਰ ਚੋਂ ਨਿਕਲਣਾ ਚਾਹੀਦਾ ਕਿ ਝੋਨਾ, ਕਣਕ ਇਹ ਸਭ ਕੁਝ ਹੁਣ ਇੱਕ ਨਾਮ ਦੀ ਫਸਲ ਹੋ ਚੁੱਕੀ ਹੈ, ਪਤਾ ਕਿ ਇਹ ਸਰਕਾਰ ਨੇ ਖਰੀਦ ਲੈਣੀ, ਇਸ ਵੱਲ ਕਿਸਾਨਾਂ ਦਾ ਜਿਹੜਾ ਲਗਾਵ ਹੈਗਾ ਉਹ ਜ਼ਿਆਦਾ ਹੋ ਗਿਆ, ਪਰ ਜੇਕਰ ਜਿਹੜਾ ਆਪਾਂ ਮੌਸਮੀ ਫਰੂਟ ਜਾਂ ਸਬਜ਼ੀਆਂ ਦੀ ਗੱਲ ਕਰੀਏ ਤਾਂ ਇਸ ਵੱਲ ਨਹੀਂ ਰੁਖ ਕਰਨਾ ਚਾਹੀਦਾ ਕਿਸਾਨਾਂ ਨੂੰ ਝੋਨੇ ਫਸਲਾਂ ਛੱਡ ਕੇ?
ਝੋਨਾ ਛੱਡ ਕੇ ਤਾਂ ਕਰ ਸਕਾ ਜੀ, ਮਾਨੋ ਜੀ ਤੁਹਾਰਾ ਵੀ ਕਰਨੇ ਨੂੰ ਜੀ ਕਰਾ ਜੀ। ਜਿਸ ਤਰ੍ਹਾਂ ਆਪਣਾ ਇਹ ਪਾਣੀ ਹੈ, ਇਹ ਲਾਈਟ ਹੈ ਜੀ, ਲਾਈਟ ਬਹੁਤ ਘੱਟ ਆ ਬਾਬਾ ਜੀ।
ਅੱਛਾ ਜੀ, ਫਿਰ ਪਾਣੀ ਘੱਟ, ਬੋਰ ਬਹੁਤ ਡੂੰਘੇ ਚਲੇ ਗਏ, 500-500 ਫੁੱਟ ਪਰ ਬੋਰ ਚਲੇ ਗਏ, ਜਿੱਥੇ 60-70 ਫੁੱਟ ਪਰ ਬੋਰ ਦਾ ਪਾਣੀ ਦਾ ਜੀ ਆਪਣੇ ਇਲਾਕੇ ਮਾ, ਅੱਜ ਉਹ 400, 450, 500, 600 ਤੱਕ ਚਲੇ ਗਏ। ਜਿਹੜੀ ਸਬਜ਼ੀ ਆ ਗਈ, ਸਬਜ਼ੀ ਪਰ ਪਿਛਲੇ ਸਾਲ ਓਲਿਆਂ ਨੇ ਬਹੁਤ ਨੁਕਸਾਨ ਕਰਿਆ ਖਰਬੂਜਿਆਂ ਨੂੰ। ਪਿਆਜ਼ ਤਾਂ ਮੇਰੇ ਕੋਲ 3 ਵਿੱਘੇ ਵਾਹਣ ਲਾਇਆ ਵਾ ਜੀ, ਏਕੜ ਦੇ ਘੱਟ
ਜੀ।
ਪਿਆਜ਼ ਮਾ ਓਲਿਆਂ ਨੇ ਕੱਟ ਦਿਆ ਜੀ ਸਾਰਾ ਉੱਪਰ ਤੇ, ਉਸਕੇ ਵਿੱਚ ਸਾਰੇ 25 ਗੱਟੇ ਹੋਏ। ਭਈਆਂ ਦੀ ਪਟਾਈ ਪਟਾਈ ਕੀ ਲੇਬਰ ਨਹੀਂ ਮੁੜਦੇ ਜੀ।
ਅੱਛਾ।
ਬਾਕੀ ਜਿਹੜਾ ਖਰਚਾ ਬੀਜ ਕਾ ਹੋ ਗਿਆ, ਲਵਾਈ ਹੋ ਗਈ, ਕਢਾਈ ਹੋ ਗਈ, ਸਪਰੇਅ ਹੋ ਗਈ, ਉਹਦਾ ਸਾਰਾ ਗਲ ਪੈ ਗਿਆ।
ਪਰ ਜੇਕਰ ਆਪਾਂ ਗੱਲ ਕਰੀਏ ਕਿ ਕਿਸਾਨ ਨੂੰ ਅਕਸਰ ਇਹ ਕਿਹਾ ਜਾਂਦਾ ਕਿ ਉਹ ਸਿਰਫ ਆਪਣੇ ਖੇਤਾਂ ਤੱਕ ਹੀ ਮਿਹਨਤ ਕਰਦਾ ਹੈ, ਮੰਡੀਕਰਨ ਵੱਲ ਕਿਉਂ ਨਹੀਂ ਰੁਖ ਕਰਦਾ ਹੈ? ਅਗਰ ਮੰਨ ਲਈਏ ਕਿ ਇੱਕ ਘਰ ਦੇ ਵਿੱਚ ਚਾਰ ਬੰਦੇ ਹੈਗੇ ਨੇ ਤਾਂ ਇੱਕ ਬੰਦਾ ਮੰਡੀਕਰਨ ਕਰ ਲਵੇ ਤੇ ਤਿੰਨ ਖੇਤਾਂ ਦੇ ਵਿੱਚ ਲੱਗ ਜਾਏ, ਇਸ ਹਿਸਾਬ ਨਾਲ ਵੀ ਕੋਈ ਸਰਕਲ ਨਹੀਂ ਚੱਲ ਸਕਦਾ?
ਕੁਛ ਬੰਦੇ ਕਰ ਵੀ ਰਹੇ ਥੋੜ੍ਹੇ ਬਹੁਤੇ ਵਿੱਚ ਤੇ ਆਪਣੇ ਜ਼ਿਮੀਂਦਾਰ। ਇਹ ਵੀ ਜਿਸਕਾ ਕੋਈ ਮੁੰਡਾ ਆ, ਪੜ੍ਹੇ ਲਿਖੇ ਨਹੀਂ ਹੈ ਜਾਂ ਕਿਸੇ ਤਰ੍ਹਾਂ ਮਤਲਬ ਨਹੀਂ, ਖੇਤ ਮਾ ਕੰਮ ਜ਼ਿਆਦਾ, ਮਜ਼ਦੂਰ ਨਹੀਂ ਮਿਲਦਾ ਕਿ ਕਈ ਵਾਰੀ ਫਿਰ ਉਹ ਮੰਡੀ ਮਾ ਬੈਠ ਨਹੀਂ ਸਕਦਾ। ਇਹ ਵੀ ਲੇਬਰ ਹੈ ਜੀ ਹਮਾਰੇ ਵਾ, ਪੰਜ ਛੇ, ਚਾਰ ਪੰਜ ਬੰਦੇ ਲੱਗ ਰਹੇ ਰੋਜ਼। ਇੱਕ ਬੰਦਾ ਉਹਨਾਂ ਬਾਅਦ ਦੇਖਭਾਲ ਕਰਨੇ ਵਾਸਤੇ, ਉਹਨੂੰ ਰੋਟੀ ਪਾਣੀ ਲੈ ਜਾਣੇ ਵਾਸਤੇ, ਚਾਹ ਪਾਣੀ ਦੇਣਾ ਉਹਨਾਂ ਨੂੰ। ਇਹ ਵੀ ਜੇ ਇੱਕ ਬੰਦਾ ਮੰਡੀ ਮਾ ਆ ਗਿਆ, ਇਹ ਵੀ ਇਹ ਮਾਲ ਨਹੀਂ ਵਿਕਿਆ,
ਜੀ।
ਦੂਸਰਾ ਮਾਲ ਤੋੜਿਆ ਵਾ ਪਿਆ ਜੀ ਖੇਤ ਮਾ। ਇਹ ਕਿਸਾਨ ਮੰਡੀ ਮਾ ਕਿਤਨਾ ਵਿਕ ਜਾਏਗਾ? 20 ਕੱਟੇ ਵਿਕ ਜਾਏਗਾ ਹਮਾਰੇ ਵਾ।
ਤੇ ਕਹਿ ਸਕਦੇ ਕਿ ਆੜ੍ਹਤੀਆਂ ਦੇ ਕੋਲ ਜਾਣਾ ਕਿਸਾਨਾਂ ਦੀ ਮਜਬੂਰੀ ਆ।
ਮਜਬੂਰੀ ਤਾਂ ਹੈ ਜੀ ਇਸਮੇਂ। ਇਹ ਆੜ੍ਹਤੀ ਆਵੇਗਾ, ਆੜ੍ਹਤੀ ਦਾ ਪੱਲ
ਤੇ ਅਬ ਕਿਸਾਨ ਉੱਥੇ ਕਿਉਂ ਨਹੀਂ ਆਪਣੀ ਗੱਲ ਰੱਖਦੇ ਕਿ ਇਸ ਤਾਂ ਇੰਨੇ ਰੇਟ ਤੇ ਵੇਚਣਾ ਬਈ ਆਪਣਾ ਮਾਲ, ਲੈਣਾ ਲਓ ਨਹੀਂ ਤਾਂ ਰਹਿਣ ਦਿਓ?
ਰੇਟ तो रखागा जी, हम माल तो रखांगा इसका रेट। ਇਹ ਵੀ ਉਹ ਮਾਲ ਮਾਨੂੰ ਪਤਾ ਵੀ 2 ਦਿਨ ਦੇ ਬਾਅਦ ਫਾਲਤੂ ਨਹੀਂ ਕੱਟੇਗਾ ਜੀ। ਇਹ ਆ ਗਾਹਕ ਆ ਗਿਆ, ਮੈਂ ਤਾਂ 15 ਰੁਪਏ ਕਿਲੋ ਲੈਣਾ, ਹਮ ਕਹ ਰਹੇ 20 ਰੁਪਏ ਕਿਲੋ ਦੇਣਾ, ਗਾਹਕ ਲੈ ਨਹੀਂ ਰਿਹਾ। ਤਾਂ ਆਖਰ ਹਮ 15 ਕੀ ਦੇਂਗੇ ਇਸਕੋ ਜੀ, ਬਾਅਦ में ਖਰਾਬ ਹੋਣੇ ਤੇ।
ਹੁਣ ਤਾਂ ਪਰਿਵਾਰ ਵੀ ਛੋਟੇ ਹੋ ਗਏ। ਅੱਗੇ ਜ਼ਿਮੀਂਦਾਰ ਦਾ ਪਰਿਵਾਰ ਹੁੰਦਾ ਸੀ, ਹੱਸਦਾ ਖੇਡਦਾ ਐਨ ਪਰਿਵਾਰ, ਸਾਂਝਾ ਪਰਿਵਾਰ ਹੁੰਦਾ। ਜਿਵੇਂ ਜਿਵੇਂ ਹੁਣ ਪਰਿਵਾਰ ਵੰਡੇ ਗਏ, ਜ਼ਮੀਨਾਂ ਘਟ ਗਈਆਂ, ਪਰਿਵਾਰ ਵੀ ਛੋਟੇ ਹੋ ਗਏ ਆ।
ਪਰਿਵਾਰ ਤੋਂ ਇਸ ਤਰ੍ਹਾਂ ਜੀ, ਪਹਿਲਾਂ ਹਮਾਰੇ ਬਜ਼ੁਰਗ ਦੇ ਚਾਰ ਚਾਰ ਪੰਜ ਪੰਜ ਭਾਈ ਤੇ ਜੀ, ਅੱਗੇ ਨੂੰ ਹਮ ਤਿੰਨ ਤਿੰਨ ਚਾਰ ਚਾਰ ਭਾਈ ਤੇ ਜੀ।
ਹੂੰ ਹੂੰ
ਇਸ ਟਾਈਮ ਇੱਕ ਇੱਕ ਮੁੰਡਾ, ਇੱਕ ਜ਼ਿਆਦਾ ਕਰੋ ਦੋ ਬੱਚੇ, ਇੱਕ ਲੜਕਾ ਲੜਕੀ ਹੋ ਗਏ ਜੀ।
ਹੂੰ
ਇਹ ਲੜਕਾ ਲੜਕੀ ਪੜ੍ਹ ਰਹੇ ਹੈ ਜੀ, ਬੱਚੇ ਪੜ੍ਹ ਰਹੇ ਹੈ ਅੱਜ ਕੱਲ੍ਹ।
ਹੂੰ
ਜਿਹੜਾ ਪੜ੍ਹ ਗਿਆ ਬੱਚਾ, ਪਹਿਲਾਂ 12, 15, 16 ਸਾਲ ਤੋਂ ਪੜ੍ਹਾਈ ਮੈਂ ਹੀ ਲਾ ਦੇਣਾ।
ਹੂੰ
ਜੇ ਉਹਨੂੰ ਕੰਮ ਨੂੰ ਕਹੇ ਖੇਤ ਮਾ, ਉਹ ਕੰਮ ਨਹੀਂ ਕਰਨਾ ਚਾਹੁੰਦਾ ਹੈ, ਉਹਨੂੰ ਆਰਾਮਦਾਰੀ ਪੈ ਗਈ।
ਹੂੰ ਹੂੰ
ਅੱਛਾ, ਫਿਰ ਬਾਹਰਲੇ ਮੁਲਕ ਦਾ ਪ੍ਰਭਾਵ ਹੋ ਗਿਆ ਜੀ ਬੱਚਿਆਂ ਨੂੰ।
ਹੂੰ ਯਾਨੀ ਕਿ ਹੁਣ ਜ਼ਿਮੀਂਦਾਰਾਂ ਦੇ ਬੱਚੇ ਬਾਹਰ ਬੈਠੇ ਨੇ ਤੇ ਇੱਥੇ ਪ੍ਰਵਾਸੀ ਖੇਤ ਸਾਂਭੀ ਬੈਠੇ ਨੇ।
ਬਾਹਰ ਬਜ਼ੁਰਗ ਬੈਠੇ ਜੀ ਇੱਥੇ, ਕਦੇ ਮਹੀਨਾ ਦੋ ਮਹੀਨਾ ਬਜ਼ੁਰਗਾਂ ਨੂੰ ਬੁਲਾ ਲਏ ਜੀ, ਉਸ ਤੋਂ ਬਾਅਦ ਬਜ਼ੁਰਗਾਂ ਦਾ ਉੱਥੇ ਜੀ ਨਹੀਂ ਲੱਗਦਾ, ਉਹ ਵਾਪਸ ਫੇਰ ਇੱਥੇ ਆ ਜਾ ਜੀ।
ਹੂੰ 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 ਹੂੰ
ਇਹ ਉਨਕੀ ਦੇਖਭਾਲ ਕੌਣ ਕਰੇਗਾ?
ਹੂੰ
ਬੱਚੇ ਤੋਂ ਬੈਠੇ ਬਾਹਰ।
ਸੋ ਕਹਿ ਸਕਦੇ ਕਿ ਆਪਣੀ ਮਿੱਟੀ ਦੇ ਨਾਲ, ਆਪਣੇ ਖੇਤਾਂ ਦੇ ਨਾਲ ਜ਼ਿਮੀਂਦਾਰਾਂ ਦੇ ਬੱਚਿਆਂ ਦੀ ਸਾਂਝ ਕਿਤੇ ਨਾ ਕਿਤੇ ਕਮਜ਼ੋਰ ਹੁੰਦੀ ਜਾ ਰਹੀ ਹੈ।
ਕਮਜ਼ੋਰ ਤਾਂ ਜੀ ਇੱਕ ਤਾਂ ਬੇਰੁਜ਼ਗਾਰੀ ਹੋ ਗਈ ਬਹੁਤ।
ਹੂੰ
ਇਹ ਵੀ ਜਿਹੜੀ ਸਰਕਾਰ ਇਤਨੀ ਨੌਕਰੀਆਂ ਬਣਾ ਦੇ, ਸਰਕਾਰੀ ਨੌਕਰੀਆਂ ਮਿਲ ਜਾਂਦੀ, ਜੇ ਪ੍ਰਾਈਵੇਟ ਵੀ ਨੌਕਰੀਆਂ ਹੈ ਤੇ ਕਾਫੀ।
ਹੂੰ ਹੂੰ
ਇਹ ਵੀ ਇਤਨੇ ਬੱਚੇ ਬੈਠੇ ਪ੍ਰਾਈਵੇਟ ਨੇ, ਦੇਖੋ ਨਾ ਬੰਦੇ ਖੜੇ ਆ ਜੀ।
ਹੂੰ
ਇਹ ਵੀ ਇਹਨਾਂ ਨੂੰ ਕਿਆ ਲੋੜ ਹੈ ਰੇਹੜੀਆਂ ਖਿੱਚ ਖਿੱਚ ਕੇ ਸਬਜ਼ੀ ਵੇਚਣੇ ਕਿ ਜਾਂ ਨੌਕਰੀ ਮਿਲ ਜਾਏ ਹੋਰ ਕਰਨੇ ਕੇ।
ਹੂੰ ਤੇ ਹੁਣ ਕਿਸਾਨ ਦਾ ਜੇਕਰ ਆਪਾਂ ਕਹੀਏ ਕਿ ਕਿਵੇਂ ਭਲਾ ਹੋ ਸਕਦਾ ਹੈ? ਹੁਣ ਖੇਤੀ ਕਾਨੂੰਨਾਂ ਨੂੰ ਜਿਹੜੇ ਕਿ ਆਪਾਂ ਐਮਐਸਪੀ ਦੀ ਮੰਗ ਨੂੰ ਲੈ ਕੇ ਅੰਦੋਲਨ ਲੱਗਿਆ ਹੋਇਆ, ਇਸ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਸਾਨ ਨੂੰ ਜਿਹੜੀ ਹੈ ਫਸਲਾਂ ਤੇ ਐਮਐਸਪੀ ਮਿਲ ਰਹੀ ਹੈ, ਝੋਨੇ ਤੇ ਮਿਲ ਰਹੀ ਹੈ, ਫਸਲ ਜਿਹੜੀ ਕਿ ਕਣਕ ਤੇ ਮਿਲ ਰਹੀ ਹੈ, ਆਲਰੇਡੀ ਮਿਲ ਰਹੀ ਹੈਗੀ ਹੈ, ਬਾਕੀ ਜਿਹੜੀਆਂ ਕਿ ਮੰਗਾਂ ਹੈਗੀਆਂ ਨੇ ਉਸ ਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਕਿਸਾਨਾਂ ਤੇ 23 ਫਸਲਾਂ ਕੀ ਮੰਗਾਂ ਰੱਖੀ ਵੀ ਜੀ ਨਾ, 23 ਫਸਲਾਂ ਕੀ ਗਰੰਟੀ।
ਹੂੰ ਹੂੰ
ਚਲ 23 ਨਹੀਂ, ਗੌਰਮੈਂਟ ਕੁਛ ਨਾ ਕੁਛ ਅੱਧ ਪਚੱਧ ਤਾਂ ਕਰੇ ਜੀ।
ਹੂੰ
23 ਨਹੀਂ ਕਰੇ, 15 ਕਰ ਦੇ।
ਹੂੰ
ਜ਼ਿਮੀਂਦਾਰ ਫਿਰ ਉੱਧਰ ਨੂੰ ਉਸ ਫਸਲ ਨੂੰ ਜਾਏਗਾ ਜੀ, ਉਹਨੂੰ ਪਤਾ ਵੀ ਇਤਨਾ ਮੈਨੂੰ ਰੇਟ ਪੱਕਾ ਮਿਲ ਜਾਣਾ।
ਹੂੰ
ਇਹ ਵੀ ਆਲੂ ਹੈ ਜੀ ਆਪਣਾ, ਵੀ ਪਹਿਲਾਂ ਆਲੂ ਆਪਣਾ 5 ਰੁਪਏ 6 ਰੁਪਏ ਕਿੱਲੋ ਮੰਡੀ ਮਾ ਵਿਕਦਾ ਰਿਹਾ ਜੀ।
ਹੂੰ ਹੂੰ ਹੂੰ
ਉਸਕੇ ਵਿੱਚ ਖਰਚਾ ਜ਼ਿਮੀਂਦਾਰ ਕਾ ਪੂਰਾ ਨਹੀਂ ਹੁੰਦਾ, 5-6 ਰੁਪਏ।
ਉਹੀ ਆਲੂ ਹੁਣ 25 ਤੋਂ 30 ਰੁਪਏ ਮਿਲਦਾ ਪਿਆ।
ਹਾਂ ਜੀ, ਉਹੀ ਆਲੂ ਵੀ 20-25 ਰੁਪਏ ਮਿਲ ਰਿਹਾ ਜੀ।
ਹੂੰ ਸੋ ਜ਼ਿਮੀਂਦਾਰ ਦੀ ਜੇਬ 'ਚ ਕਿੰਨਾ ਪੈ ਰਿਹਾ?
ਜ਼ਿਮੀਂਦਾਰ ਕਾ ਜੇ 5-6 ਨੂੰ ਜਦੋਂ ਪੱਲੇ ਤੇ ਜਾ ਰਿਹਾ ਜੀ ਖਾ।
ਜ਼ਿਮੀਂਦਾਰ ਨੂੰ 5 ਰੁਪਏ ਕਿਲੋ ਦੇ ਹਿਸਾਬ ਨਾਲ ਆਲੂ ਉਹਦੀ ਵਿਕ ਰਿਹਾ ਹੈਗਾ, ਪਰ ਜਿਹੜਾ ਮਾਰਕੀਟ 'ਚ ਆਮ ਲੋਕਾਂ ਨੂੰ ਮਿਲ ਰਿਹਾ ਉਹ 20 ਤੋਂ 25 ਰੁਪਏ ਮਿਲ ਰਿਹਾ।
ਆਮ ਲੋਕਾਂ ਨੂੰ ਤਾਂ ਮਹਿੰਗਾ ਮਿਲ ਰਿਹਾ ਜੀ, ਉਹ ਖਾਣੇ ਵਾਲੇ ਵੀ ਤੰਗ ਹੈ ਜੀ।
ਹੂੰ ਇਹੀ ਜਿਹੜਾ ਅੰਤਰ ਹੈਗਾ, ਇਹਨੂੰ ਕਿਵੇਂ ਘਟਾਇਆ ਜਾ ਸਕਦਾ ਹੈ ਕਿ ਆਮ ਲੋਕਾਂ ਨੂੰ ਵੀ ਸਸਤਾ ਮਿਲੇ, ਜ਼ਿਮੀਂਦਾਰ ਦਾ ਵੀ ਫਾਇਦਾ ਹੋਵੇ?
ਇਹਦਾ ਜੀ ਗੌਰਮੈਂਟ ਜੇ ਇਹਨਾਂ ਪਰ ਕੋਈ ਕਾਨੂੰਨ ਬਣਾਵਾਂਗੇ ਨਾ ਜੀ, ਜਦ ਹੀ ਉਹ ਰੁਕ ਸਕਾ ਅੱਜ ਕੱਲ੍ਹ।
ਹੂੰ
ਵੇਚਣੇ ਵਾਲੇ ਦਾ ਵੀ ਉਹਨਾਂ ਨੂੰ ਪਤਾ ਵੀ ਉਹ ਰੇਟ ਮੰਡੀਆਂ ਮਾਲ ਵਿਕਿਆ ਜੀ, ਵੇਚਣੇ ਵਾਲੇ ਨੂੰ ਹੋਆ ਵੀ ਇਤਨਾ ਰੇਟ ਵੇਚਣਾ ਤੈਨੂੰ ਇਤਨਾ ਨਫਾ ਕਮਾਉਣਾ।
ਹੂੰ ਹੂੰ
ਅਗਰ ਲੈਣੇ ਵਾਲੇ ਨੂੰ ਵੀ ਫਿਰ ਫਾਇਦਾ ਹੋਗਾ ਉਸ ਜੀ।
ਹੂੰ ਇਹੀ ਮਹਿੰਗਾਈ ਦੀ ਵਜ੍ਹਾ ਹੈਗੀ ਹੈ ਕਿ ਜਿਹੜਾ ਵਿਚਲਾ ਪੜਾਅ ਹੈਗਾ, ਭਾਵੇਂ ਉਹ ਆੜ੍ਹਤੀ ਲੈ ਲਏ, ਭਾਵੇਂ ਆਪਾਂ ਇਹ ਪ੍ਰਵਾਸੀ ਮਜ਼ਦੂਰ ਲਾ ਲਈਏ ਜਿਹੜੇ ਕਿ ਆੜ੍ਹਤੀਆਂ ਕੋਲ ਸਮਾਨ ਚੱਕਦੇ ਨੇ, ਫਿਰ ਆਪਣੀ ਮਨਮਰਜ਼ੀ ਦਾ ਅੱਗੇ ਵੇਚਦੇ ਨੇ।
ਇਹ ਵਿਚੋਲਪਣਾ ਹੋ ਗਿਆ ਜੀ ਨਾ, ਇਹ ਵਿਚੋਲਪਣਾ ਨਿਕਲਦਾ ਇਤਨਾ ਵਿੱਚ ਤੇ
ਹਾਂ। ਹੂੰ ਤੇ ਇਹਨੂੰ ਕਿਵੇਂ ਤੁਹਾਡੇ ਹਿਸਾਬ ਨਾਲ, ਤੁਸੀਂ ਵੀ ਪੂਰੀ ਜਿਹੜੀ ਆਪਣੀ ਉਮਰ ਖੇਤੀ ਨੂੰ ਸਮਰਪਿਤ ਕਰਤੀ ਹੋ, ਜ਼ਿਮੀਂਦਾਰ ਕਹਿੰਦੇ ਕਹਾਂਦੇ ਹੈਗੇ, ਇਹ ਜਿਹੜਾ ਪੜਾਅ ਹੈਗਾ ਵਿਚੋਲੇ ਦਾ, ਇਹਨੂੰ ਕਿਵੇਂ ਆਪਾਂ ਪਾਰ ਕਰ ਸਕਦੇ ਹੈਗੇ?
ਪਾਰ ਤੋਂ ਦੇਖੋ ਸਭ ਕੇ ਸੰਯੋਗ ਵਾਲੇ ਹੋਗਾ ਜੀ, ਜ਼ਿਮੀਂਦਾਰ ਨੂੰ ਵੀ ਸੰਯੋਗ ਕਰਨਾ ਪੜੇਗਾ ਜੀ ਮਤਲਬ ਬਹੁਤ, ਬਾਕੀ ਸਰਕਾਰ ਨੂੰ ਪਹਿਲ ਕਰਨੀ ਪਵੇਗੀ ਜੀ।
ਹੂੰ ਹੂੰ ਹੂੰ
ਆਮ ਬੰਦਾ ਤਾਂ ਰੁਜ਼ਗਾਰ ਪਿੱਛੇ ਕੁਛ ਨਾ ਕੁਛ ਕਰੇਗਾ ਜੀ। ਉਹਨਾਂ ਦਾ ਆਪਣੇ ਬੱਚੇ ਪਾਲਣੇ ਹੈ।
ਸੋ ਜ਼ਿਮੀਂਦਾਰ ਦੇ ਬੱਚੇ ਤਾਂ ਹੁਣ ਬਾਹਰ ਜਾ ਕੇ ਬੈਠੇ ਹੋਏ ਨੇ, ਫਿਰ ਉਹ ਕਿਵੇਂ ਖੇਤਾਂ ਨੂੰ ਸਾਂਭਣਗੇ? ਪੰਜਾਬ ਨੂੰ ਕੌਣ ਸਾਂਭੂਗਾ?
ਪੰਜਾਬ ਨੂੰ ਕੌਣ ਸਾਂਭੇਗਾ ਜੀ? ਪੰਜਾਬ ਨੂੰ ਤਾਂ ਆਪ ਨੂੰ ਪਤਾ ਹੀ ਵੀ ਕੌਣ ਸਾਂਭੇਗਾ ਜੀ।
ਹੁਣ ਅੱਧੇ ਤੋਂ ਵੱਧ ਤਾਂ ਉਹ ਪਹਿਲੇ ਹੀ ਸਾਂਭ ਚੁੱਕੇ ਹੈਗੇ ਨੇ।
ਅੱਧਾ ਤੋਂ ਗਿਆ ਜੀ ਪੰਜਾਬ। ਇੱਧਰਲੇ ਜਗ੍ਹਾ ਦੇਖੋ, ਜਿਹੜੇ ਪਿਓਰ ਪੰਜਾਬ ਹੈ ਜਿਸਕੇ ਵਿੱਚ ਜਿਹੜੇ ਪੁਰਾਣੇ ਪਿੰਡ ਹੈ ਜਿਨ੍ਹਾਂ ਵਿੱਚ ਹਮਾਰਾ ਰਿਸ਼ਤੇਦਾਰ ਗਿਆ ਦਾ, ਯਾਰ ਦੋਸਤ था उसका, ਉਹ ਕਹਾ ਮੈਂ ਗਲੀ ਮਾ ਵੜ ਗਿਆ ਜੀ, ਸਾਰਿਆਂ ਦਾ ਜੰਦੇ ਲੱਗ ਰਹੇ, ਬੜੇ ਬੜੇ ਗੇਟ ਪਾਏ, ਬੜੇ ਬੜੇ ਮਹਿਲ ਪਾਏ ਵੇ ਉਹਨਾਂ ਨੇ।
ਸੱਚਾਈ ਹੈ।
ਹਾਂ ਜੀ।
ਇਹ ਅੱਖੀ ਦੇਖੀ ਤਸਵੀਰ ਹੈ।
ਬੜੇ ਬੜੇ ਮਹਿਲ ਪਾਏ, ਪੂਰੇ ਬਾਗਲ ਕਰੇ, ਬੜੇ ਬੜੇ ਗੇਟ ਲਾਏ ਵੇ। ਉਸਕਾ ਘਰ ਜੀ ਜਾ ਕੇ ਗਲੀ ਮਾ ਉਹਨਾਂ ਨੇ ਪੁੱਛਿਆ ਵੀ ਪੁਰਾਣਾ ਸਾਬਕਾ ਸਰਪੰਚ ਹੈ ਜੀ, ਉਸਕੇ ਘਰ ਜਾਣਾ। ਉਹ ਗਿਆ, ਅੱਗੇ ਦੋਏ ਮੀਆਂ ਬੀਬੀ ਬੈਠੇ। ਉਹਨਾਂ ਨੇ ਦੱਸਿਆ ਵੀ ਚਲੋ ਉਹਨਾਂ ਬੁਲਾਇਆ ਤਾਂ ਉਹਨਾਂ ਕਹਾ ਵੀ ਮੈਨੂੰ ਫਲੈਟ ਦਵਾ ਦੇ। ਰਿਸ਼ਤੇਦਾਰ ਮਾਰਾ ਚਲੋ ਔਰ ਦਿੱਲੀ ਉਲੀ ਕਰਾ ਥੋੜੇ ਬਹੁਤਾ। ਉਹ ਕਹਿੰਦਾ ਫਲੈਟ ਦਵਾ ਦੇ ਵੀ ਪਿੰਡ ਮਾ ਤਾਂ ਕੋਈ ਹੈ ਨਹੀਂ ਬੰਦਾ ਵੀ ਕਿਸ ਗੱਲ ਬੈਠਾ ਉੱਠਾਂ, ਕਿਸ ਗੱਲ ਗੱਲਬਾਤ ਕਰਾਂ, ਮਹੀਨਾ ਦੋ ਮਹੀਨਾ ਆਪਾਂ ਨੇ ਛੁੱਟੀ ਕੱਟਣ ਆਉਣਾ ਯਾਰ, ਬੱਚੇ ਮੇਰੇ ਉੱਥੇ ਹੈ ਕਹਾ ਬਾਹਰਲੇ ਮੁਲਕ ਵੀ। ਉਹ ਦੋਇਆ ਬੀਬੀ ਮੀਆਂ ਬੀਬੀ ਕਹਾ ਵੀ ਬੈਠ ਜਾ ਭਾਈ, ਰੋਟੀ ਖਾ ਕੇ ਜਾਏ। ਉਹ ਕਹਿੰਦਾ ਭਾਈ ਉਹਨਾਂ ਚਾਹ ਵੀ ਸਿਆਣੀ ਹੈ ਰੋਟੀ ਬਣਾਉਣੇ ਵਾਲੀ ਮਾਈ, ਉਹ ਕਹਿਣਾ ਵੀ ਰੋਟੀ ਨਹੀਂ ਮੈਂ ਭਾਈ ਖਾਣੀ, ਵੀ ਮੈਂ ਰੋਟੀ ਚਾਹ ਪਾਣੀ ਪੀ ਕੇ ਆਇਆ, ਮੈਨੂੰ ਭੁੱਖ ਨਹੀਂ ਹੈ। ਉਹਨੇ ਜਾ ਕੇ ਰੋਟੀ ਤਾਂ ਹੋਟਲ 'ਪਾ ਖਾਈ, ਸ਼ਰਮ ਦੇ ਮਾਰੇ ਮੈਨੂੰ ਰੋਟੀ ਬਣਾਉਣੀ ਪੜਾ ਗਈ ਜੀ। ਵੀ ਐਸਾ ਮਾਹੌਲ ਹੈ ਜੀ। ਜੇ ਉਸਕੇ ਨੂੰਹ ਹੁੰਦੀ ਤਾਂ ਮੁੰਡਾ ਹੁੰਦਾ, ਬੱਚੇ ਹੁੰਦੇ, ਉਸਨੂੰ ਕਿਆ ਲੋੜ ਤੀ, ਉਸਕੀ ਦੇਖਭਾਲ ਕਰਦੇ, ਆਓ ਬੈਠ ਕਰਦੇ ਉਸਕੀ।
ਇਹ ਸੱਚਾਈ ਹੈ ਕਿ ਪੰਜਾਬ ਹੁਣ ਜਿਹੜਾ ਕਿ ਉਹ ਵੀਰਾਨ ਹੋ ਰਿਹਾ, ਜਿਸ ਤਰ੍ਹਾਂ ਨਾਲ ਜੱਟਾਂ ਜ਼ਿਮੀਂਦਾਰਾਂ ਦੇ ਬੱਚੇ ਬਾਹਰ ਵਿਦੇਸ਼ਾਂ ਦੇ ਵਿੱਚ ਰੁਖ ਕਰ ਰਹੇ ਨੇ। ਇੱਥੇ ਸਿਰਫ ਆਪਾਂ ਕਹਿ ਦਈਏ ਕਿ ਬਜ਼ੁਰਗ ਹੀ ਜਿਹੜਾ ਕਿ ਹੁਣ ਰਹਿ ਗਏ ਨੇ ਜਿਨ੍ਹਾਂ ਦਾ ਖੇਤਾਂ ਦੇ ਵੱਲ ਮੋਹ ਹੈਗਾ ਤੇ ਆਪਣੇ ਜਿਹੜੇ ਤੱਕ ਹੱਡ ਗੋਡੇ ਚੱਲਦੇ ਨੇ, ਖੇਤਾਂ ਦੇ ਵਿੱਚ ਮਿਹਨਤ ਕਰਦੇ ਨੇ। ਬੇਸ਼ੱਕ ਲੇਬਰ ਦੇ ਸਿਰ ਤੇ ਹੀ ਉਹਨਾਂ ਦੇ ਵੱਲੋਂ ਆਪਣਾ ਇੱਕ ਡੰਗ ਟਪਾਇਆ ਜਾ ਰਿਹਾ, ਪਰ ਇੱਥੇ ਗੱਲ ਇਹ ਸਵਾਲ ਖੜਾ ਹੁੰਦਾ ਹੈ ਕਿ ਆਖਰਕਾਰ ਪੰਜਾਬ ਦਾ ਜਿਹੜਾ ਕਿ ਭਵਿੱਖ ਹੈ ਉਹ ਕਿਵੇਂ ਦਾ ਹੋਵੇਗਾ? ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਅਤੇ ਕਿਵੇਂ ਪੰਜਾਬ ਦੀ ਖੇਤੀ ਨੂੰ ਅਤੇ ਪੰਜਾਬ ਨੂੰ ਬਚਾਇਆ ਜਾ ਸਕਦਾ ਹੈ। ਆਪਣੀ ਜਿਹੜੀ ਰਾਏ ਹੈ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ।